ਲਾਲੜੂ ਦੇ ਵਿੱਚ ਆਹਮੋ ਸਾਹਮਣੇ ਦਾ ਮੁਕਾਬਲਾ ਹੋਇਆ ਤਾਂ ਇਸੇ ਦੌਰਾਨ ਜਿਹੜਾ ਬਦਮਾਸ਼ ਹਰਪਿੰਦਰ ਸੀ ਉਸ ਦੀ ਮੌਤ ਹੋ ਗਈ ਹੈ। ਜਦੋਂ ਹਰਪਿੰਦਰ ਦਾ ਪੁਲਿਸ ਪਿੱਛਾ ਕਰ ਰਹੀ ਸੀ ਤਾਂ ਇਸੇ ਥਾਂ ਦੇ ਉੱਤੇ ਉਸਨੇ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ। ਦਸ ਦੇ ਕਰੀਬ ਗੋਲੀਆਂ ਉਸਨੇ ਪੁਲਿਸ ਟੀਮ ਦੇ ਉੱਤੇ ਚਲਾਈਆਂ। ਪੁਲਿਸ ਦੇ ਜਵਾਨਾਂ ਦੇ ਉੱਤੇ ਵੀ ਗੋਲੀ ਲੱਗਦੀ ਆ ਤਾਂ ਇੱਕ ਦੇ ਜਵਾਨ ਦੇ ਬੁਲਟ ਪ੍ਰੂਫ ਜਾਕਟ ਪਾਈ ਹੋਈ ਸੀ ਤਾਂ ਉਸ ਕਰਕੇ ਬਚਾ ਰਿਹਾ, ਤਾਂ ਇੱਕ ਪੁਲਿਸ ਦੇ ਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਹੁਣ ਐਸਐਸਪੀ ਨੇ ਖੁਲਾਸਾ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੇਸ ਦੀਆਂ ਪਰਤਾਂ ਹੋਰ ਵੀ ਖੁੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਫਿਲਹਾਲ ਪੁਲਿਸ ਦੇ ਅਧਿਕਾਰੀ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਵੱਲੋਂ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਹਾਲੇ ਵੀ ਉਹ ਦੋ ਹਮਲਾਵਰ ਫਰਾਰ ਨੇ, ਉਹਨਾਂ ਤੋਂ ਜਦੋਂ ਗ੍ਰਿਫਤਾਰੀ ਹੁੰਦੀ ਹੈ ਉਹਨਾਂ ਤੋਂ ਪੁੱਛਗਿੱਛ ਹੋਏਗੀ ਕੌਣ ਇਸ ਕਤਲ ਦੇ ਪਿੱਛੇ ਹੈ, ਕੌਣ ਮਾਸਟਰਮਾਈਂਡ ਹੈ, ਕਿਸ ਦੇ ਵੱਲੋਂ ਇਹ ਕਤਲ ਕਰਾਇਆ ਗਿਆ। ਰਾਣਾ ਬਲਾਚੌਰੀਆ ਦੇ ਕਤਲ ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਆ। ਲਾਲੜੂ ਦੇ ਵਿੱਚ ਆਹਮੋ ਸਾਹਮਣੇ ਦਾ ਮੁਕਾਬਲਾ ਹੋਇਆ ਤਾਂ ਇਸੇ ਦੌਰਾਨ ਜਿਹੜਾ ਬਦਮਾਸ਼ ਹਰਪਿੰਦਰ ਸੀ ਉਸ ਦੀ ਮੌਤ ਹੋ ਗਈ ਹੈ। ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਇਸੇ ਬਿਲਡਿੰਗ ਦੇ ਵਿੱਚ ਮੁਕਾਬਲਾ ਹੋਇਆ। ਜਦੋਂ ਹਰਪਿੰਦਰ ਦਾ ਪੁਲਿਸ ਪਿੱਛਾ ਕਰ ਰਹੀ ਸੀ ਤਾਂ ਇਸੇ ਥਾਂ ਦੇ ਉੱਤੇ ਉਸਨੇ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ। ਦਸ ਦੇ ਕਰੀਬ ਗੋਲੀਆਂ ਉਸਨੇ ਪੁਲਿਸ ਟੀਮ ਦੇ ਉੱਤੇ ਚਲਾਈਆਂ ਤੇ ਫਿਰ ਪੁਲਿਸ ਨੇ ਵੀ ਆਹਮੋ ਸਾਹਮਣੇ ਜਵਾਬ ਦਿੱਤਾ, ਉਸੇ ਤਰੀਕੇ ਦੇ ਨਾਲ ਉਸ ਮੁਲਜ਼ਮ ਨੂੰ ਜਵਾਬ ਦਿੱਤਾ। ਤਾਂ ਇਸੇ ਦੌਰਾਨ ਉਹ ਜ਼ਖਮੀ ਹੋ ਜਾਂਦਾ, ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਹਸਪਤਾਲ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਉਸ ਮੁਲਜ਼ਮ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਹਰਪਿੰਦਰ ਦੇ ਵੱਲੋਂ ਤਾਂ ਪੁਲਿਸ ਦੇ ਜਵਾਨਾਂ ਦੇ ਉੱਤੇ ਵੀ ਗੋਲੀ ਲੱਗਦੀ ਆ, ਤਾਂ ਇੱਕ ਦੇ ਜਵਾਨ ਦੇ ਬੁਲਟ ਪ੍ਰੂਫ ਜਾਕਟ ਪਾਈ ਹੋਈ ਸੀ ਤਾਂ ਉਸ ਕਰਕੇ ਬਚਾ ਰਿਹਾ, ਤਾਂ ਇੱਕ ਪੁਲਿਸ ਦੇ ਜਵਾਨ ਦੇ ਲੱਤ ਦੇ ਵਿੱਚ ਗੋਲੀ ਲੱਗੀ ਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸਾਹਮਣੇ ਪੁਲਿਸ ਦੇ ਅਧਿਕਾਰੀ ਨਜ਼ਰ ਆ ਰਹੇ ਨੇ, ਵਿਕਰਮ ਬਰਾੜ ਨਜ਼ਰ ਆ ਰਹੇ ਨੇ। ਅਕਸਰ ਇਸ ਤਰੀਕੇ ਦੇ ਨਾਲ ਜਿੱਥੇ ਕਾਰਵਾਈ ਹੁੰਦੀ ਹੈ ਤਾਂ ਉਹ ਜ਼ਰੂਰ ਨਜ਼ਰ ਆਉਂਦੇ ਨੇ। ਤਾਂ ਸਾਹਮਣੇ ਦੀ ਤਸਵੀਰ ਹੈ ਜਿਹੜੀ ਇਸ ਸਮੇਂ ਥੋੜੇ ਸਮੇਂ ਪਹਿਲਾਂ ਐਸਐਸਪੀ ਦੇ ਵੱਲੋਂ ਖੁਦ ਖੁਲਾਸਾ ਕੀਤਾ ਕਿ ਹਰਪਿੰਦਰ ਦੀ ਮੌਤ ਹੋ ਗਈ ਹੈ, ਜਿਸ ਦੇ ਉੱਤੇ ਪੰਜ ਦੇ ਕਰੀਬ ਮਾਮਲੇ ਦਰਜ ਨੇ। ਇਹ ਇੱਕ ਉਹ ਬਿਲਡਿੰਗ ਆ ਜਿਹੜੀ ਅੱਧੀ ਉਸਾਰੀ ਦੇ ਅਧੀਨ ਖੜੀ ਆ। ਇੱਥੇ ਹੀ ਉਹ ਵਿਅਕਤੀ ਭੱਜਦਾ ਹੋਇਆ ਆਇਆ, ਪੁਲਿਸ ਦਾ ਪਿੱਛਾ ਕਰ ਰਹੀ ਸੀ। ਪਿਛਲੇ ਦਿਨਾਂ ਦੇ ਵਿੱਚ ਐਸਦੀਪ ਦੀ ਦਿੱਲੀ ਤੋਂ ਗ੍ਰਿਫਤਾਰੀ ਹੁੰਦੀ ਆ, ਉਸ ਤੋਂ ਬਾਅਦ ਯੁਵਰਾਜ ਦੀ ਗ੍ਰਿਫਤਾਰੀ ਹੁੰਦੀ ਆ, ਤਾਂ ਫਿਰ ਪੁੱਛਗਿੱਛ ਦੇ ਵਿੱਚ ਪਤਾ ਲੱਗਦਾ ਕਿ ਹਰਪਿੰਦਰ ਦਾ ਵੀ ਰੋਲ ਆ। ਹਰਪਿੰਦਰ ਨੇ ਵੀ ਰੇਕੀ ਕਰਨ ਦੇ ਵਿੱਚ ਮਦਦ ਕੀਤੀ, ਉਹ ਵੀ ਉਸ ਵਾਰਦਾਤ ਨੂੰ ਕਰਵਾਉਣ ਦੇ ਵਿੱਚ ਸ਼ਾਮਲ ਸੀ। ਉਹ ਉਸ ਦੇ ਵੱਲੋਂ ਸਾਜ਼ਿਸ਼ ਰਚੀ ਗਈ, ਮਿਲ ਕੇ ਰਚੀ ਗਈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖੁਲਾਸਾ ਵੀ ਹੋਏਗਾ। ਫਿਲਹਾਲ ਪੁੱਛਗਿੱਛ ਉਹਨਾਂ ਮੁਲਜ਼ਮਾਂ ਤੋਂ ਕੀਤੀ ਜਾ ਰਹੀ ਹੈ ਜਿਹੜੇ ਮੇਨ ਹਮਲਾਵਰ ਨੇ, ਜਿਨੇ ਰਾਣਾ ਬਲਾਚੌਰੀਆ ਦਾ ਕਤਲ ਕੀਤਾ, ਗੋਲੀਆਂ ਮਾਰੀਆਂ ਕਬੱਡੀ ਕੱਪ ਦੇ ਵਿੱਚ, ਜਿੱਥੇ ਕਿ ਸੁਹਾਣਾ ਕਬੱਡੀ ਕੱਪ ਚੱਲ ਰਿਹਾ ਸੀ। ਉਸਦੇ ਚਿਹਰੇ ਦੇ ਉੱਤੇ ਕੱਪੜਾ ਪਾਇਆ ਕਾਲਾ, ਉਸ ਤੋਂ ਬਾਅਦ ਗੋਲੀਆਂ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰਿਵਾਰ ਆਪਾਂ ਰੋਂਦਾ ਦੇਖਿਆ, ਬਿਲਕਦਾ ਦੇਖਿਆ ਤੇ ਪਰਿਵਾਰ ਇਨਸਾਫ ਦੀ ਮੰਗ ਕਰਦਾ ਸੀ। ਉਸ ਦੀ ਪਤਨੀ ਜਿਸ ਦਾ ਕੁਝ ਦਿਨ ਪਹਿਲਾਂ ਰਾਣਾ ਬਲਾਚੌਰੀਆ ਦੇ ਨਾਲ ਵਿਆਹ ਹੋਇਆ ਸੀ, ਉਸ ਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਹਲੇ ਉਤਰੀ ਸੀ ਕਿ ਅਜਿਹੇ ਦੇ ਵਿੱਚ ਇਸ ਕਾਰਵਾਈ ਨੂੰ ਉਹਨਾਂ ਬਦਮਾਸ਼ਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਹਮਲਾਵਰ ਉਸ ਰਾਣਾ ਬਲਾਚੌਰੀਆ ਦਾ ਕਤਲ ਕਰਕੇ ਫਰਾਰ ਹੋ ਗਏ। ਰਾਣਾ ਬਲਾਚੌਰੀਆ ਨਾਮੀ ਕਬੱਡੀ ਖਿਡਾਰੀ ਸੀ, ਪ੍ਰਮੋਟਰ ਸੀ, ਜਿਹੜਾ ਕਿ ਕਬੱਡੀ ਕੱਪ ਸੋਹਾਣਾ ਦੇ ਵਿੱਚ ਪਹੁੰਚਿਆ ਹੋਇਆ ਸੀ। ਉਸ ਨੂੰ ਲਗਾਤਾਰ ਕਈ ਧਮਕੀਆਂ ਮਿਲ ਰਹੀਆਂ ਸੀ ਤੇ ਹੁਣ ਐਸਐਸਪੀ ਨੇ ਖੁਲਾਸਾ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੇਸ ਦੀਆਂ ਪਰਤਾਂ ਹੋਰ ਵੀ ਖੁੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਫਿਲਹਾਲ ਪੁਲਿਸ ਦੇ ਅਧਿਕਾਰੀ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਵੱਲੋਂ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਤਾਂ ਹਰਪਿੰਦਰ ਦਾ ਐਨਕਾਊਂਟਰ ਕੀਤਾ ਗਿਆ, ਜਿਸ ਦੇ ਉੱਤੇ ਪੰਜ ਦੇ ਕਰੀਬ ਮਾਮਲੇ ਦਰਜ ਨੇ। ਉਹ ਫਰਾਰ ਚੱਲ ਰਿਹਾ ਸੀ ਤੇ ਉਸਨੇ ਰੇਕੀ ਕੀਤੀ ਰਾਣਾ ਬਲਾਚੌਰੀਆ ਦੀ ਉਹਨਾਂ ਹਮਲਾਵਰਾਂ ਦੇ ਨਾਲ ਮਿਲ ਕੇ। ਉਸ ਤੋਂ ਬਾਅਦ ਪੁਲਿਸ ਉਸ ਦਾ ਪਿੱਛਾ ਕਰਦੀ ਕਰਦੀ ਇਸ ਲਾਲੜੂ ਦੀ ਇਸ ਥਾਂ ਦੇ ਉੱਤੇ ਪਹੁੰਚ ਜਾਂਦੀ ਹੈ। ਸਾਹਮਣੇ ਹਾਈਵੇ ਜਾਂਦਾ, ਇਸ ਪਾਸੇ ਤੋਂ ਆਪਾਂ ਜ਼ਿਕਰ ਕਰ ਲਈਏ ਜੇ ਅੰਬਾਲੇ ਤੋਂ ਚੰਡੀਗੜ੍ਹ ਵਾਲੇ ਪਾਸੇ ਤੋਂ, ਤਾਂ ਖੱਬੇ ਹੱਥ ਇਹ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਉਸ ਦਾ ਪਿੱਛਾ ਕਰਦੀ ਕਰਦੀ ਪੁਲਿਸ ਇਸ ਥਾਂ ਦੇ ਉੱਤੇ ਆ ਜਾਂਦੀ ਹੈ ਤਾਂ ਉਹ ਗੋਲੀਆਂ ਚਲਾਉਣ ਲੱਗ ਜਾਂਦਾ ਤੇ ਪੁਲਿਸ ਉਸ ਨੂੰ ਚੇਤਾਵਨੀ ਵੀ ਦਿੰਦੀ ਆ, ਵਾਰਨਿੰਗ ਦਿੰਦੀ ਆ ਕਿ ਨਾ ਇਸ ਤਰ੍ਹਾਂ ਦੀ ਹਰਕਤ ਨਾ ਕਰੇ ਤਾਂ ਨੁਕਸਾਨ ਹੋ ਸਕਦਾ, ਤਾਂ ਉਹ ਬਾਜ ਨਹੀਂ ਆਇਆ ਤਾਂ ਫਿਰ ਪੁਲਿਸ ਦੇ ਵੱਲੋਂ ਉਸੇ ਅੰਦਾਜ਼ ਦੇ ਵਿੱਚ ਜਵਾਬ ਦਿੱਤਾ ਗਿਆ। ਪੰਜਾਬ ਸਰਕਾਰ ਵੀ ਸਪਸ਼ਟ ਕਰ ਚੁੱਕੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਗੈਂਗਸਟਰ ਆਪਣੇ ਕਾਨੂੰਨ ਹੱਥ ਦੇ ਵਿੱਚ ਨਾ ਲੈਣ, ਜੇਕਰ ਕਾਨੂੰਨ ਹੱਥ ਦੇ ਵਿੱਚ ਲੈਣਗੇ ਤਾਂ ਫਿਰ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਜਵਾਬ ਦਿੱਤਾ ਜਾਣਾ, ਤਾਂ ਗੋਲੀ ਦੇ ਬਦਲੇ ਫਿਰ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਕਾਰਵਾਈ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਤਾਂ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਜਦੋਂ ਵੀ ਕੋਈ ਕਾਰਵਾਈ ਹੁੰਦੀ ਆ ਤਾਂ ਫਿਰ ਪੁਲਿਸ ਸਤਰਕ ਹੋ ਜਾਂਦੀ ਹੈ, ਤਾਂ ਪੁਲਿਸ ਵੀ ਵੱਡੀਆਂ ਕਾਰਵਾਈਆਂ ਕਰਦੀ ਆ। ਹਾਲੇ ਵੀ ਉਹ ਦੋ ਹਮਲਾਵਰ ਫਰਾਰ ਨੇ, ਉਹਨਾਂ ਤੋਂ ਜਦੋਂ ਗ੍ਰਿਫਤਾਰੀ ਹੁੰਦੀ ਹੈ ਉਹਨਾਂ ਤੋਂ ਪੁੱਛਗਿੱਛ ਹੋਏਗੀ ਕੌਣ ਇਸ ਕਤਲ ਦੇ ਪਿੱਛੇ ਹੈ, ਕੌਣ ਮਾਸਟਰਮਾਈਂਡ ਆ, ਕਿਸ ਦੇ ਵੱਲੋਂ ਇਹ ਕਤਲ ਕਰਾਇਆ ਗਿਆ। ਭਾਵੇਂ ਕਿ ਜ਼ਿੰਮੇਵਾਰੀ ਇੱਕ ਗੈਂਗ ਦੇ ਵੱਲੋਂ ਲੈ ਗਈ ਲੈ ਲਈ ਗਈ ਆ, ਪਰ ਫਿਰ ਵੀ ਪੁਲਿਸ ਜਾਂਚ ਕਰ ਰਹੀ ਆ। ਜਿਹੜੇ ਲੋਕਾਂ ਦੀ ਗ੍ਰਿਫਤਾਰੀ ਹੋਈ, ਚਾਹੇ ਐਸਦੀਪ ਹੋਵੇ ਜਾਂ ਯੁਵਰਾਜ ਹੋਵੇ, ਉਹਨਾਂ ਤੋਂ ਪੁੱਛਗਿੱਛ ਹੋਈ ਤਾਂ ਫਿਰ ਪਰਤਾਂ ਇੱਥੇ ਜਾ ਕੇ ਜੁੜ ਗਈਆਂ, ਇੱਥੇ ਜਾ ਕੇ ਕੜੀਆਂ ਜੁੜਦੀਆਂ। ਇਸ ਨੂੰ ਫੜਨ ਦਾ ਯਤਨ ਜ਼ਰੂਰ ਕੀਤਾ ਗਿਆ, ਪਰ ਇਸਨੇ ਦਸ ਦੇ ਕਰੀਬ ਰਾਉਂਡ ਫਾਇਰ ਗੋਲੀਆਂ ਨੇ ਜਿਹੜੀਆਂ ਉਹ ਪੁਲਿਸ ਦੇ ਉੱਪਰ ਚਲਾਈਆਂ ਨੇ। ਇੱਕ ਪੁਲਿਸ ਦੇ ਜਵਾਨ ਦੇ ਛਾਤੀ 'ਚ ਲੱਗੀ ਹੈ, ਉਸਦੇ ਬੁਲਟ ਪ੍ਰੂਫ ਜਾਕਟ ਪਾਈ ਹੋਈ ਸੀ, ਇਸ ਕਰਕੇ ਉਸ ਮੁਲਾਜ਼ਮ ਦਾ ਬਚਾਅ ਹੋ ਗਿਆ ਤੇ ਦੂਜੇ ਇੱਕ ਪੁਲਿਸ ਮੁਲਾਜ਼ਮ ਦੇ ਲੱਤ ਦੇ ਵਿੱਚ ਲੱਗੀ ਹੈ, ਉਹ ਗੰਭੀਰ ਜ਼ਖਮੀ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਦੇ ਨਾਲ ਜੁੜੀਆਂ ਹੋਈਆਂ ਹੋਰ ਵੀ ਕੇਸ ਦੀਆਂ ਪਰਤਾਂ ਖੁੱਲ ਸਕਦੀਆਂ ਨੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਲਾਲੜੂ।